ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਕਿੱਸਾ ਕਾਵਿ ਦਮੋਦਰ ਦੇ ਬਾਰੇ। ਪੂਰਾ ਨਾਂ ਦਮੋਦਰ ਦਾਸ ਅਰੋੜਾ। ਜਨਮ। ਦਮੋਦਰ ਦੇ ਜੀਵਨ ਬਾਰੇ ਇਤਿਹਾਸਿਕ ਰੂਪ ਵਿੱਚ ਕੋਈ ਬਹੁਤੀ ਪੁਖਤਾ ਜਾਣਕਾਰੀ ਨਹੀਂ ਮਿਲਦੀ। ਆਪ ਦਾ ਜਨਮ ਪਿੰਡ ਵਲਾਰਾ, ਤਹਿਸੀਲ ਚਨਿਓਟ ਵਿੱਚ ਹੋਇਆ ਮੰਨਿਆ ਜਾਂਦਾ ਹੈ। ਜਾਤ। ਆਪ ਦੀ ਜਾਤ ਗੁਲਾਟੀ ਅਰੋੜਾ ਸੀ। ਇਹ ਕੁਝ ਸਤਰਾਂ ਹਨ। ਨਾਉ ਦਮੋਦਰ ਜਾਤ ਗੁਲਾਟੀ, ਆਇਆ ਸਿੱਕ ਸਿਆਲੀ, ਆਪਣੇ ਮਨ ਵਿੱਚ ਮਸਲਤ ਕੀਤੀ, ਬਹਿ ਕੇ ਇਥਾਈਂ ਜਾਲੀ। ਇਹ ਸਤਰਾਂ ਦਮੋਦਰ ਦੀ ਹੀਰ ਵਿੱਚੋਂ ਹਨ, ਜਿਨ੍ਹਾਂ ਵਿੱਚ ਉਸਨੇ ਆਪਣੀ ਜਾਤ ਅਰੋੜਾ ਤੇ ਗੋਤ ਗੁਲਾਟੀ ਦੱਸਿਆ ਹੈ। ਸਦੀ। ਆਪ 16ਵੀਂ ਸਦੀ ਦੇ ਕਿੱਸਾਕਾਰ ਸਨ। ਸਮਕਾਲੀਨ। ਆਪ ਦੇ ਸਮਕਾਲੀਨ ਅਕਬਰ, ਗੁਰੂ ਅਮਰਦਾਸ, ਗੁਰੂ ਰਾਮਦਾਸ, ਸ਼ਾਹ ਹੁਸੈਨ ਦੇ ਸਮਕਾਲੀ ਸੀ। ਭਾਸ਼ਾ ਝਾਂਗੀ, ਮੁਲਤਾਨੀ, ਲਹਿੰਦੀ ਤੇ ਪੰਜਾਬੀ ਸੀ। ਸਰ ਰਿਚਰਡ ਟੈਂਪਲ ਨੇ ਦੱਸਿਆ ਦਮੋਦਰ ਪਟਵਾਰੀ ਸੀ, ਪਰ ਬਾਬਾ ਬੁੱਧ ਸਿੰਘ ਅਨੁਸਾਰ ਹੱਟੀਦਾਰ ਸੀ। ਅਲੱਗ-ਅਲੱਗ ਨਾਂ। ਕਿੱਸਾ ਕਾਵਿ ਦਾ ਪਿਤਾਮਾ, ਕਿੱਸਾ ਕਾਵਿ ਦਾ ਮੋਢੀ, ਪ੍ਰਮਾਣਿਕ ਕਿੱਸਾਕਾਰ, ਪਹਿਲਾ ਕਿੱਸਾਕਾਰ, ਪੰਜਾਬੀ ਦਾ ਮੋਢੀ ਕਿੱਸਾਕਾਰ, ਬਿਆਨੀਆ ਕਾਵਿ ਦੀ ਨੀਂਹ ਰੱਖਣ ਵਾਲਾ। ਛੰਦ। ਛੰਦ ਆਪ ਨੇ ਦਵਈਆ ਵਰਤਿਆ। ਬੰਦ। ਬਾਬਾ ਬੁੱਧ ਸਿੰਘ ਅਨੁਸਾਰ 990 ਬੰਦ ਹਨ। ਗੰਗਾ ਸਿੰਘ ਬੇਦੀ ਅਨੁਸਾਰ 961 ਬੰਦ ਹਨ। ਅੰਤ। ਕਿੱਸੇ ਦਾ ਅੰਤ ਸੁਖਾਂਤਕ ਰੂਪ ਵਿੱਚ ਕੀਤਾ। ਅੰਤ ਵਿੱਚ ਹੀਰ ਰਾਂਝਾ ਮੱਕੇ ਵੱਲ ਜਾਂਦੇ ਦਿਖਾਏ ਗਏ ਹਨ। ਤਕੀਆ ਕਲਾਮ। ਅੱਖੀਂ ਡਿੱਠਾ ਕਿੱਸਾ, ਜਿਸ ਦੇ ਆਧਾਰ ਤੇ ਕਈ ਵਿਦਵਾਨ ਮੰਨਦੇ ਹਨ ਕਿ ਦਮੋਦਰ ਨੇ ਹੀਰ ਰਾਂਝਾ ਦੀ ਕਹਾਣੀ ਨੂੰ ਅੱਖੀਂ ਵੇਖਿਆ ਹੈ ਤੇ ਫਿਰ ਕਿੱਸੇ ਦੀ ਰਚਨਾ ਕੀਤੀ, ਪਰ ਇਹ ਇੱਕ ਕਾਵਿ ਰੂੜ੍ਹੀ ਹੈ। ਬਿਆਨੀਆ ਕਾਵਿ। ਦਮੋਦਰ ਨੇ ਬਿਆਨੀਆ ਕਾਵਿ ਦੀ ਨੀਂਹ ਰੱਖੀ। ਕਿੱਸਾ ਹੀਰ ਰਾਂਝਾ। ਦਮੋਦਰ ਨੂੰ ਕਿੱਸਾ ਕਾਵਿ ਪਰੰਪਰਾ ਦਾ ਮੋਢੀ ਮੰਨਿਆ ਜਾਂਦਾ ਹੈ। ਸਭ ਤੋਂ ਪਹਿਲਾਂ ਹੀਰ ਰਾਂਝਾ ਕਿੱਸਾ ਲਿਖਣ ਵਾਲਾ ਦਮੋਦਰ ਹੈ। ਕਿੱਸੇ ਵਿੱਚ ਸਮਕਾਲੀ ਸਮਾਜ ਦਾ ਚਿੱਤਰਨ, ਜਨਮ, ਮੰਗਣਾ, ਵਿਆਹ ਆਦਿ ਰਸਮਾਂ ਦਾ ਵਰਣਨ ਮਿਲਦਾ ਹੈ। ਹੀਰ ਰਾਂਝਾ ਦੇ ਇਸ਼ਕ ਨੂੰ ਮਨੋਵਿਗਿਆਨਿਕ ਢੰਗ ਨਾਲ ਪੇਸ਼ ਕੀਤਾ ਹੈ। ਹੀਰ ਰਾਂਝੇ ਦੇ ਇਸ਼ਕ ਵਿੱਚ ਬੇਸੁੱਧ ਹੋ ਜਾਂਦੀ ਹੈ। ਹੀਰ ਦੇ ਰਾਂਝੇ ਪ੍ਰਤੀ ਪ੍ਰੇਮ ਨੂੰ ਸੂਫੀਆਨਾ ਅੰਦਾਜ਼ ਵਿੱਚ ਪੇਸ਼ ਕੀਤਾ ਹੈ। ਕਿੱਸੇ ਦਾ ਆਰੰਭ ਮੰਗਲਾਚਰਨ ਨਾਲ ਕੀਤਾ ਹੈ। ਕੁਝ ਸਤਰਾਂ ਹਨ। ਅੱਵਲ ਨਾਂ ਸਾਈਂ ਦਾ ਲਈਏ, ਜਿਸ ਇਹ ਜਗਤ ਉਪਾਇਆ। ਨੂਰੇ ਚੰਦੜ ਨਾਲ ਲੜਾਈ ਵਿੱਚ ਹੀਰ ਨੂੰ ਸੂਰਬੀਰ ਨਾਰੀ ਦੇ ਰੂਪ ਵਿੱਚ ਪੇਸ਼ ਕੀਤਾ ਹੈ। ਹੀਰੇ ਧਰੂ ਕਰ ਮਾਰੀ ਮਿਸਰੀ, ਸਿਰ ਨੂਰੇ ਦੇ ਸੱਟੀ, ਆਈ ਰਾਸ ਨ ਗਈ ਕੁਸਾਵੀ, ਧਰਤੀ ਰਤ ਵਿਰੱਤੀ। ਅੱਧਾ ਧੜ ਹਨੇ ਵਿੱਚ ਫਾਥਾ, ਅੱਧਾ ਢੱਠਾ ਧਰਤੀ। ਇਹਨਾਂ ਸਤਰਾਂ ਵਿੱਚ ਹੀਰ ਦੀ ਬਹਾਦਰੀ ਦਰਸਾਉਂਦੇ ਹੋਏ ਵੀਰ ਰਸ ਦੀ ਵਰਤੋਂ ਕੀਤੀ ਗਈ ਹੈ। ਦਮੋਦਰ ਦੇ ਕਿੱਸੇ ਵਿੱਚ ਹੀਰ ਰਾਂਝੇ ਦਾ ਪਿਆਰ 12 ਵਰ੍ਹਿਆਂ ਦੀ ਉਮਰ ਵਿੱਚ ਹੋ ਜਾਂਦਾ ਹੈ।
12 ਵਰ੍ਹਿਆਂ ਦੀ ਛੋਹਰ ਹੋਈ ਤਾਂ ਰਾਂਝੇ ਅੱਖੀਆਂ ਲਾਈਆਂ। ਕਹਾਣੀ ਦੇ ਗੱਦ ਅਤੇ ਸੰਵਾਦ ਨੂੰ ਨਾਟਕੀ ਅੰਦਾਜ਼ ਵਿੱਚ ਪੇਸ਼ ਕੀਤਾ ਹੈ। ਕਿੱਸੇ ਵਿੱਚ ਸੰਜਮ, ਸੰਤੋਖ ਅਤੇ ਸੰਖੇਪਤਾ ਹੈ। ਦਮੋਦਰ ਅਨੁਸਾਰ ਹੀਰ ਦੀਆਂ 360 ਸਹੇਲੀਆਂ ਸਨ। ਰਸ: ਕਿੱਸੇ ਦਾ ਪ੍ਰਧਾਨ ਰਸ ਸ਼ਿੰਗਾਰ ਹੈ। ਸ਼ੈਲੀ: ਪ੍ਰਸ਼ਨੋੱਤਰੀ ਤੇ ਸੂਤਰਿਕ ਸ਼ੈਲੀ ਦੀ ਵਰਤੋਂ ਕੀਤੀ ਹੈ। ਪਾਤਰਾਂ ਦੇ ਚਰਿੱਤਰ ਚਿੱਤਰਨ ਵੇਲੇ ਮਨੋਵਿਗਿਆਨਿਕ ਢੰਗ ਵਰਤਿਆ ਹੈ। ਵਿਸਾਹ ਸਿਰਜਣਾ: ਦਮੋਦਰ ਨੇ ਆਪਣੇ ਕਿੱਸੇ ਵਿੱਚ ਅੱਖੀਂ ਡਿੱਠਾ ਸ਼ਬਦ ਵਰਤ ਕੇ ਵਿਸਾਹ ਸਿਰਜਣ ਵਿਧੀ ਦੀ ਵਰਤੋਂ ਕੀਤੀ ਹੈ। ਵਿਸਾਹ ਸਿਰਜਣ ਦਾ ਅਰਥ ਹੈ ਸੱਚ ਨੂੰ ਭੁਲਾਵਾਂ ਪਾ ਕੇ ਕੋਈ ਯਥਾਰਥਕ ਪ੍ਰੇਰਕ ਘਟਨਾ ਘੜ ਲੈਣੀ। ਦਮੋਦਰ ਰਾਂਝੇ ਦੇ ਕਿਰਦਾਰ ਨੂੰ ਕ੍ਰਿਸ਼ਨ ਵਿੱਚੋਂ ਘੜਦਾ ਹੈ। ਝੜ ਧੀਦੋ ਵੰਝਲੀ ਜਦ ਵਾਹੀ, ਕਈਆਂ ਸੁਰਾਂ ਉਠਾਈਆਂ। ਆਖ ਦਮੋਦਰ ਕੀਕਣ ਧੀਰਨ, ਗੋਪੀਆਂ ਕ੍ਰਿਸ਼ਨ ਬੁਲਾਈਆਂ। ਦਮੋਦਰ ਨੇ ਰਾਂਝੇ ਨੂੰ ਧੀਦੋ, ਰਾਂਝਣ ਅਤੇ ਚਾਕ ਨਾਵਾਂ ਨਾਲ ਸੰਬੋਧਨ ਕੀਤਾ ਹੈ। ਦਮੋਦਰ ਨੇ ਹੀਰ ਨੂੰ ਸਲੇਟੀ, ਜਟੇਟੀ ਤੇ ਚਕੇਟੀ ਨਾਵਾਂ ਨਾਲ ਪੁਕਾਰਿਆ ਹੈ। ਦਮੋਦਰ ਅਨੁਸਾਰ ਰਾਂਝਾ ਹੀਰ ਲਈ 40 ਦਿਨ ਭਾਵ ਚਾਲੀਸਾ ਕੱਟਦਾ ਹੈ, ਪਰ ਮੁਕਬਲ ਤੇ ਅਹਿਮਦਯਾਰ ਅਨੁਸਾਰ 7 ਦਿਨ ਤਪ ਕਰਦਾ ਹੈ। ਦਮੋਦਰ ਤੋਂ ਇਲਾਵਾ ਹੀਰ ਦਾ ਜ਼ਿਕਰ ਸ਼ਾਹ ਹੁਸੈਨ ਤੇ ਭਾਈ ਗੁਰਦਾਸ ਦੀਆਂ ਰਚਨਾਵਾਂ ਤੋਂ ਮਿਲਦਾ ਹੈ। ਹੀਰ ਦੇ ਚਾਰ ਭਰਾ ਸਨ: ਖਾਨ, ਪਠਾਨ, ਸੁਲਤਾਨ ਤੇ ਬਹਾਦਰ। ਹੀਰ ਦੀ ਮਾਂ ਦਾ ਨਾਂ ਕੁੰਦੀ ਸੀ। ਹੀਰ ਦਾ ਤਾਇਆ ਕੈਦੋਂ ਸੀ। ਹੀਰ ਦੇ ਪਿਤਾ ਦਾ ਨਾਂ ਚੂਚਕ ਚੌਧਰੀ ਝੰਗ ਸਿਆਲਾਂ ਦਾ ਸਰਦਾਰ ਸੀ। ਹੀਰ ਦੇ ਸਹੁਰੇ ਰੰਗਪੁਰ ਖੇੜੇ ਵਿੱਚ ਸਨ। ਸੈਦਾ ਖੇੜਾ ਉਸ ਦਾ ਘਰ ਵਾਲਾ ਸੀ। ਹੀਰ ਦੀ ਨਣਦ ਸਾਹਿਤੀ ਸੀ। ਰਾਂਝੇ ਦਾ ਅਸਲ ਨਾਂ ਧੀਦੋ ਸੀ। ਪਿਤਾ ਦਾ ਨਾਂ ਮੌਜ਼ਮ ਜਾਂ ਮੌਜੂ। ਰਾਂਝੇ ਦੇ ਪਿੰਡ ਦਾ ਨਾਂ ਤਖ਼ਤ ਹਜ਼ਾਰਾ ਸੀ। ਰਾਂਝੇ ਦੇ ਭਰਾ ਤਾਹਿਰ, ਜ਼ਾਹਿਰ, ਜੀਵਨ ਤਿੰਨ ਸਨ। ਹੀਰ ਦਮੋਦਰ ਵਿੱਚ ਰਾਜਿਆਂ ਦੇ ਨਾਂ ਜਿਨ੍ਹਾਂ ਨੇ ਯੋਗ ਧਾਰਨ ਕੀਤਾ, ਗੋਪੀ ਚੰਦ ਤੇ ਭਰਥਰੀ ਸੀ। ਕੁਲਬੀਰ ਸਿੰਘ ਕਾਂਗ ਅਨੁਸਾਰ ਰਚਨਾ ਕਾਲ 1605 ਈਸਵੀ ਦੇ ਨੇੜੇ ਤੇੜੇ ਦਾ ਹੈ। ਕਿੱਸੇ ਦੇ ਅੰਤ ਵਿੱਚ ਮਸੀਤ ਦਾ ਜ਼ਿਕਰ ਕਰਕੇ ਕਿੱਸੇ ਨੂੰ ਇਸ਼ਕ ਮਜਾਜ਼ੀ ਤੋਂ ਇਸ਼ਕ ਹਕੀਕੀ ਦੀ ਰੰਗਣ ਦਿੱਤੀ ਹੈ। ਸ਼ਾਹ ਹੁਸੈਨ ਨੇ ਵੀ ਕਾਫ਼ੀਆਂ ਵਿੱਚ ਹੀਰ ਰਾਂਝੇ ਦਾ ਜ਼ਿਕਰ ਕੀਤਾ ਹੈ। ਮਾਹੀ ਮਾਹੀ ਕੂਕਦੀ ਮੈਂ ਆਪੇ ਰਾਂਝਣ ਹੋਈ, ਰਾਂਝਣ ਰਾਂਝਣ ਸਭ ਕੋਈ ਆਖੇ ਹੀਰ ਨਾ ਆਖੇ ਕੋਈ। ਹੀਰ ਬਾਰੇ ਭਾਈ ਗੁਰਦਾਸ ਜੀ ਨੇ ਆਪਣੀ ਵਾਰ ਵਿੱਚ ਜ਼ਿਕਰ ਕੀਤਾ ਹੈ। ਰਾਂਝਾ ਹੀਰ ਵਖਾਣੀਏ ਉਹ ਪਿਰਮ ਪਰਾਤੀ। ਇਹ ਸਤਰਾਂ 27 ਵਾਰ ਦੀ ਪਹਿਲੀ ਪੌੜੀ ਵਿੱਚ ਹਨ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।